ਧਿਆਨ ਨਾਲ, ਧਿਆਨ ਨਾਲ, ਨਸ਼ੇੜੀ ਆ, ਦੌੜ ਕੇ ਚੱਲ, ਦੌੜ ਕੇ, ਦੌੜ ਕੇ, ਫੜ, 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 ਸਾਲੇ, ਫੜ।
ਫੜ ਭਾਈ, ਉਧਰ ਦੌੜ ਭਾਈ, ਉਧਰ ਆ, ਉਧਰ ਆ, ਉਧਰ ਇੱਧਰ ਦੌੜ, ਇੱਧਰ ਭਾਈ, ਇੱਧਰ ਭਾਈ, ਇੱਧਰ ਦੇਖੋ, ਇੱਧਰ ਮੁੜੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ।
ਇਧਰਲੀ ਸਾਈਡ ਤੇ, ਇਧਰਲੀ ਸਾਈਡ ਤੇ, ਇਧਰਲੀ ਸਾਈਡ ਤੇ, ਜਲਦੀ ਕਰ। ਇਧਰੋਂ ਨਿਕਲੇ ਆ, ਆਹ ਦੇ ਪੰਨੀਆਂ ਪਈਆਂ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਚਿੱਟਾ ਬੈਠ ਕੇ ਲਗਾਇਆ ਜਾਂਦਾ ਹੈ। ਸੋ ਇਹ ਤਸਵੀਰਾਂ ਨੇ ਕਪੂਰਥਲੇ ਸ਼ਹਿਰ ਦੀਆਂ। ਸੋ ਜਿਹੜਾ ਵਿਅਕਤੀ ਹੈ, ਤੁਹਾਨੂੰ ਦੱਸ ਦਈਏ ਕਿ ਇੱਥੋਂ ਜਿਹੜਾ ਮੁੰਡਾ ਸੀਗਾ ਦੌੜ ਗਿਆ, ਉਹ ਇੱਥੋਂ ਨਿਕਲ ਗਿਆ ਉਹ ਆ ਜਗ੍ਹਾ ਤੋਂ। ਪਤਾ ਨਹੀਂ ਕਿੱਦਾਂ ਇੱਥੇ ਆ ਕੇ ਬਹਿ ਜਾਂਦੇ ਸਾਰੇ। ਸੋ ਇੰਜੈਕਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਆ ਕੈਮਰੇ ਰਾਹੀਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਇੱਥੇ ਇੰਜੈਕਸ਼ਨਸ ਵਗੈਰਾ ਪਏ ਹੋਏ ਆ। ਸੋ ਇਹ ਨੇ ਤਸਵੀਰਾਂ ਕਪੂਰਥਲੇ ਸ਼ਹਿਰ ਦੀਆਂ। ਆ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਇੱਟਾਂ ਰੱਖੀਆਂ ਹੋਈਆਂ, ਪੰਨੀਆਂ ਖਿਲਰੀਆਂ ਹੋਈਆਂ, ਢੱਕਣ ਪਏ ਹੋਏ ਆ ਜਿਹੜੇ ਇੱਥੇ ਸਾਰੇ ਲੋਕੀ ਇੱਥੇ ਬੈਠ ਕੇ ਕਿਸ ਤਰ੍ਹਾਂ ਨਸ਼ਾ ਕਰਦੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਕਪੂਰਥਲੇ ਸ਼ਹਿਰ ਦੀਆਂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੰਜੈਕਸ਼ਨ ਜਿਹੜੇ ਆ ਕਿਸ ਤਰ੍ਹਾਂ ਪਏ ਹੋਏ ਆ। ਉੱਥੇ ਹੀ ਪੰਨੀਆਂ ਵੀ ਇੱਥੇ ਪਈਆਂ ਹੋਈਆਂ ਜਿਹੜੀਆਂ ਯੂਜ਼ ਕੀਤੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ ਉਹ ਵੱਧਦਾ ਹੋਇਆ ਜਿਹੜਾ ਨਜ਼ਰ ਆ ਰਿਹਾ। ਕਿੱਥੋਂ ਕਿੱਥੋਂ ਰਸਤੇ ਕੱਢੇ ਹੁੰਦੇ ਯਾਰ ਇਹਨਾਂ ਨੇ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਆ ਜਾ, ਧਿਆਨ ਨਾਲ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਪੂਰਥਲੇ ਸ਼ਹਿਰ ਦੀਆਂ। ਤੁਹਾਨੂੰ ਦੱਸ ਦਈਏ ਕਿ ਸਾਨੂੰ ਜਿਹੜੇ ਪਰਸਨਲੀ ਤੌਰ ਤੇ ਜਿਹੜੇ ਮੈਸੇਜ ਕੀਤੇ ਗਏ ਸੀਗੇ ਇਸ ਜਗ੍ਹਾ ਦੇ ਉੱਤੇ ਜਿਹੜੇ ਰਾਤੀ ਮੁੰਡੇ ਆ ਕੇ ਬਹੁਤ ਜ਼ਿਆਦਾ ਰੌਲਾ ਪਾਉਂਦੇ ਆ, ਨਸ਼ਾ ਕਰਦੇ ਆ ਇੱਥੇ ਆ ਕੇ। ਸੋ ਇੱਕ ਵਾਰੀ ਜਿਹੜੇ ਤੁਸੀਂ ਇੱਥੇ ਆ ਕੇ ਵੀ ਖਬਰ ਕਰੋ। ਇਸ ਕਰਕੇ ਕਪੂਰਥਲੇ ਸ਼ਹਿਰ ਦੇ ਵਿੱਚ ਅਸੀਂ ਅੱਜ ਆਏ ਆ, ਦਿਖਾਉਂਦੇ ਸਰਿੰਜਾਂ ਦੇ ਪੈਕਟ ਜਿਹੜੇ ਇੱਥੇ ਪਏ ਹੋਏ ਆ ਇੰਜੈਕਸ਼ਨਸ ਦੇ। ਇਹ ਆਪੇ ਤਾਂ ਇੱਥੇ ਆ ਨਹੀਂ ਸਕਦੇ, ਕੋਈ ਨਾ ਕੋਈ ਤਾਂ ਆਉਂਦਾ ਹੀ ਹੋਏਗਾ, ਨਸ਼ੇ ਕਰਦਾ ਹੋਏਗਾ, ਇਸੇ ਕਰਕੇ ਹੀ ਇੱਥੇ ਪਹੁੰਚ ਰਹੇ ਆ। ਸੋ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜਦੋਂ ਕੋਈ ਬਿਲਡਿੰਗ ਖਾਲੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੇ ਨਸ਼ੇੜੀ ਹੈ ਕਿਸ ਤਰ੍ਹਾਂ ਇਸ ਥਾਂ ਦਾ ਯੂਜ਼। ਇੱਕ ਹੋਰ ਤੁਹਾਨੂੰ ਦਿਖਾਉਂਦੇ, ਇੱਥੇ ਵੀ ਇੰਜੈਕਸ਼ਨ ਪਏ ਹੋਏ ਆ।
ਆਹ ਦੇਖ ਕਿੱਦਾਂ ਪਏ ਹੋਏ ਨੇ। ਧਿਆਨ ਨਾਲ ਚੜ੍ਹਿਓ ਉੱਪਰ, ਸਲਿੱਪਰੀ ਜਗ੍ਹਾ ਵਾ। ਇੱਕ ਆ ਵੀ ਇੰਜੈਕਸ਼ਨ ਤੁਹਾਨੂੰ ਸਿਰਿੰਜ ਦਿਖਾ ਦਿੰਦੇ ਆ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਦਿਖਾਉਣ ਦਾ ਸਾਡਾ ਮੋਟਿਵ ਇਹ ਹੈ ਕਿ ਜਿਹੜੇ ਇੱਥੇ ਲੋਕੀ ਆ ਕੇ ਨਸ਼ੇ ਕਰਦੇ ਆ, ਸਨੈਚਿੰਗ ਵੀ ਉਹ ਕਰਦੇ ਆ, ਤੇ ਸਾਨੂੰ ਪਤਾ ਲੱਗਾ ਸੀਗਾ ਕਿ ਇੱਥੇ ਥਰਡ ਜੈਂਡਰ ਆ ਕੇ ਵੀ ਜਿਹੜੇ ਆ ਗਲਤ ਕੰਮ ਜਿਹੜੇ ਕਰਦੇ ਆ। ਸੋ ਤੁਹਾਨੂੰ ਦੱਸ ਦਈਏ ਕਿ ਇਹ ਜਦੋਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਇੱਕੋ ਇੰਜੈਕਸ਼ਨ ਦੇ ਨਾਲ ਜਦੋਂ ਨਸ਼ਾ ਕਰਦੇ ਆ, ਉਹਨਾਂ ਨੂੰ ਏਡਸ ਵੀ ਹੋ ਜਾਂਦਾ, ਜ਼ਿਆਦਾ ਨਸ਼ਾ ਕਰਨ ਦੇ ਨਾਲ ਕਾਲਾ ਪੀਲੀਆ ਵੀ ਜਿਹੜਾ ਉਹਨਾਂ ਨੂੰ ਹੋ ਜਾਂਦਾ। ਗੱਦਾ ਦਿਖਾਉਣ ਜਿਹੜਾ ਇਸ ਤੇ ਉੱਤੇ ਵਿਛਾਇਆ ਹੋਇਆ ਹੈ। ਹੈਰਾਨਗੀ ਵਾਲੀ ਗੱਲ ਹੈ, ਇੱਥੇ ਜਿਹੜਾ ਗੱਦਾ ਵਿਅਕਤੀ ਕੋਈ ਲੈ ਕੇ ਜਾਇਆ ਹੋਏਗਾ, ਜਾਂ ਤਾਂ ਬੈਠਣ ਵਾਸਤੇ ਲੈ ਕੇ ਆਇਆ ਹੋਏਗਾ ਜਾਂ ਕੋਈ ਗਲਤ ਕੰਮ ਕਰਨ ਵਾਸਤੇ ਲੈ ਕੇ ਆਇਆ ਹੋਏਗਾ। ਦਿਖਾਉਂਦੇ ਆ ਬਾਹਰ ਕਿੰਨਾ ਜ਼ਿਆਦਾ ਇਸ ਟਾਈਮ ਹਨੇਰਾ ਹੈ। ਲਾਈਟ ਮਾਰਾਂਗੇ ਤਾਂ ਤੁਹਾਨੂੰ ਇਹ ਖੰਡਰ ਨਜ਼ਰ ਆਏਗਾ। ਸੋ ਕੈਮਰਾਮੈਨ ਨੂੰ ਕਹੂੰਗਾ ਬਿਲਕੁਲ ਧਿਆਨ ਨਾਲ, ਧਿਆਨ ਨਾਲ ਆਇਓ ਥੱਲੇ ਸਾਰੇ, ਆ ਜਾਓ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਐਸੀ ਜਗ੍ਹਾ ਦੇ ਉੱਤੇ ਜਦੋਂ ਕੋਈ ਬੰਦਾ ਆ ਕੇ ਨਸ਼ੇ ਕਰਦਾ ਆ, ਕਈ ਵਾਰੀ ਗਲਤ ਇੰਜੈਕਸ਼ਨ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ ਜੇ ਵਿਅਕਤੀ ਦੀ, ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਕਿਸੇ ਨੇ ਚੱਕਣ ਵੀ ਨਹੀਂ ਆਉਣਾ, ਜਿੱਦਾਂ ਦੀ ਇਹ ਜਗ੍ਹਾ ਹੈ। ਸੋ ਇਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਅਸੀਂ ਕਿਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਆਏ ਹਾਂ। ਜਗ੍ਹਾ ਜਿਹੜੀ ਹੈ ਕਾਫੀ ਡਰਾਵਨੀ ਹੈ, ਤੁਹਾਨੂੰ ਉੱਪਰੋਂ ਇਹਦਾ ਨਜ਼ਾਰਾ ਦਿਖਾਉਂਦੇ ਆ ਤਸਵੀਰਾਂ ਰਾਹੀਂ। ਇਹ ਤਸਵੀਰਾਂ ਨੇ ਕਪੂਰਥਲੇ ਸ਼ਹਿਰ ਦੀਆਂ। ਧਿਆਨ ਨਾਲ ਯਾਰ, ਧਿਆਨ ਨਾਲ, ਧਿਆਨ ਨਾਲ। ਇਹ ਨੇ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਵੀ ਜਿਹੜੇ ਸਰਿੰਜਾਂ ਜਿਹੜੀਆਂ ਗਿਰੀਆਂ ਹੋਈਆਂ, ਕੈਪਸੂਲਸ ਦੇ ਪੱਤੇ ਵੀ ਗਿਰੇ ਹੋਏ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਪੂਰਥਲੇ ਸ਼ਹਿਰ ਦੀਆਂ। ਤੁਹਾਨੂੰ ਦੱਸ ਦਈਏ ਕਿ ਨਸ਼ੇ ਦੇ ਖਿਲਾਫ ਜਿਹੜੀ ਹੈ ਸਾਡੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਕਿ ਜਿਹੜਾ ਨਸ਼ਾ ਆ ਜਿਹੜਾ ਬੰਦ ਕਰ ਦਿੱਤਾ ਜਾਵੇ, ਕਿਉਂਕਿ ਨਸ਼ੇ ਦੇ ਕਰਕੇ ਹਰ ਜਗ੍ਹਾ ਦੇ ਉੱਤੇ ਸਨੈਚਿੰਗ ਵਗੈਰਾ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਵਧਦੀਆਂ ਹੋਈਆਂ ਨਜ਼ਰ ਆਉਂਦੀਆਂ। ਇੱਕ ਹੋਰ ਤੁਹਾਨੂੰ ਦਿਖਾਉਂਦੇ, ਇੱਥੇ ਵੀ ਜਿਹੜੀ ਸਰਿੰਜਾਂ ਟੁੱਟੀਆਂ ਹੋਈਆਂ, ਦਵਾਈਆਂ ਦੇ ਪੱਤੇ ਜਿਹੜੇ ਇੱਥੇ ਪਏ ਹੋਏ ਆ।
ਇਧਰ ਹਾਂ ਦਿਖਾਓ, ਦਿਖਾ ਚੁੱਕੇ ਹਾਂ ਆਪਾਂ ਇਹ। ਦੇਖ ਸਕਦੇ ਹੋ ਕਿਸ ਤਰ੍ਹਾਂ ਸਿਗਰਟ ਦੇ ਪੈਕੇਟ, ਇੰਜੈਕਸ਼ਨ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਇੱਥੇ ਪਏ ਹੋਏ ਆ ਸਾਰੇ ਲਗਾਤਾਰ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਇੱਥੇ ਆ ਕੇ ਅਸੀਂ ਕਰਦੇ ਆ, ਨਾਲ ਟਾਇਲਟਾਂ ਵੀ ਕਰਦੇ ਆ। ਸੋ ਤਸਵੀਰਾਂ ਦਿਖਾਉਂਦੇ ਕਿ ਬਨੈਣ ਜਿਹੜੀ ਹੈ ਚਿੱਟੇ ਰੰਗ ਦੀ ਇੱਥੇ ਪਈ ਹੋਈ ਹੈ, ਟੰਗੀ ਹੋਈ ਹੈ ਕਿਸੇ ਨੇ। ਸੋ ਕੁਛ ਨਾ ਕੁਛ ਤਾਂ ਇੱਥੇ ਲੋਕੀ ਆਉਂਦੇ ਆ ਅੱਜ ਦੇ ਸਮੇਂ ਵੀ, ਕਿਉਂਕਿ ਵਾਈਟ ਕਲਰ ਦੀ ਬਨੈਣਾ ਦੇਖ ਸਕਦੇ ਹੋ ਕਿ ਹਜੇ ਵੀ ਸਾਫ਼ ਹੈ ਬਿਲਕੁਲ। ਜੇ ਆਪਾਂ ਕਹੀਏ ਪੁਰਾਣੀ ਹੈ ਤੇ ਜ਼ਰੂਰ ਗੰਦੀ ਹੋਣੀ ਸੀਗੀ, ਪਰ ਸਾਫ਼ ਹੈ, ਇਹਦਾ ਮਤਲਬ ਇੱਥੇ ਕੁਛ ਨਾ ਕੁਛ ਤਾਂ ਜਿਹੜੇ ਗਲਤ ਕੰਮ ਹੁੰਦੇ ਆ। ਪੰਨੀਆਂ ਹਰ ਜਗ੍ਹਾ ਤੇ ਪਈਆਂ ਹੋਈਆਂ, ਕੰਡੋਮ ਦੇ ਰੈਪਰ ਜਿਹੜੇ ਪਏ ਆ, ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਆ। ਸੋ ਲੋਕੀ ਜਿਹੜੇ ਆ ਕਾਫੀ ਪਰੇਸ਼ਾਨ ਹੁੰਦੇ। ਇੱਥੇ ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਦੇ ਜਿਹੜੇ ਐਸਐਸਪੀ ਮੈਡਮ ਆ, ਆਈਪੀਐਸ ਵਤਸਲਾ ਗੁਪਤਾ ਜੀ, ਤੁਹਾਨੂੰ ਦੱਸ ਦਈਏ ਕਿ ਬਹੁਤ ਵਧੀਆ ਜੋ ਕਿ ਉਹ ਕੰਮ ਕਰ ਰਹੇ ਆ। ਪਿਛਲੇ ਦਿਨ ਜੇ ਗੱਲ ਕਰੀਏ ਗੈਂਗਸਟਰਸ ਦੇ ਗਰੁੱਪ ਵੀ ਉਹਨਾਂ ਨੇ ਫੜੇ ਆ, ਤੇ ਚਿੱਟੇ ਦੇ ਉੱਪਰ ਵੀ ਜੇ ਗੱਲ ਕਰੀਏ ਪ੍ਰਸ਼ਾਸਨ ਜਿਹੜੀ ਹੈ ਬਹੁਤ ਵਧੀਆ ਕਪੂਰਥਲੇ ਦੀ ਕਾਰਵਾਈ ਕਰ ਰਿਹਾ। ਤੁਹਾਨੂੰ ਦੱਸ ਦਈਏ ਖਬਰ ਸਾਡੇ ਕਰਨ ਦਾ ਮੇਨ ਮੋਟਿਵ ਇਹ ਸੀਗਾ ਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਜਿਹੜੀ ਇਹ ਚੀਜ਼ ਲਿਆਈ ਜਾਵੇ, ਕਿਉਂਕਿ ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਜੇ ਸਾਰੇ ਅਫਸਰ ਮਾੜੇ ਨਹੀਂ ਤੇ ਸਾਰੇ ਚੰਗੇ ਵੀ ਨਹੀਂ ਹੁੰਦੇ। ਸੋ ਇਸ ਕਰਕੇ ਧਿਆਨ ਦੇ ਵਿੱਚ ਲੈ ਕੇ ਆ ਰਹੇ ਹਾਂ ਅਸੀਂ ਆਹ ਵਾਲੀਆਂ ਜਿਹੜੀਆਂ ਸਾਰੀਆਂ ਚੀਜ਼ਾਂ, ਤਾਂ ਕਿ ਉਹਨਾਂ ਦੇ ਨੋਟਿਸ ਦੇ ਵਿੱਚ ਹੋਣ, ਤਾਂ ਕਿ ਲੋਕਾਂ ਨੂੰ ਹੁਣ ਕਿਸੇ ਤਰ੍ਹਾਂ ਦੀ ਹੋਰ ਪਰੇਸ਼ਾਨੀ ਨਾ ਹੋਵੇ। ਸੋ ਇੱਕ ਹੋਰ ਤੁਹਾਨੂੰ ਦਿਖਾਉਂਦੇ, ਇੱਥੇ ਵੀ ਸਰਿੰਜਾਂ ਜੜੀਆਂ ਪਈਆਂ ਹੋਈਆਂ, ਹਰ ਥਾਂ ਤੇ ਪੰਨੀਆਂ ਹੀ ਪੰਨੀਆਂ ਹੋਈਆਂ ਵੀਆਂ ਯਾਰ। ਸੋ ਦੇਖ ਲੈਂਦੇ ਆ ਮਾਚਿਸ ਜਿਹੜੀ ਜੇ ਗੱਲ ਕਰੀਏ ਬਿਲਕੁਲ ਸਹੀ ਹੈ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਬਾਰਿਸ਼ ਪਈ ਹੈ, ਜੇ ਪਹਿਲੇ ਦੀ ਪਈ ਹੁੰਦੀ ਤੇ ਆਹ ਚੀਜ਼ ਨਹੀਂ ਹੋਣੀ ਸੀ। ਹੋ ਸਕਦਾ ਕਿ ਨਸ਼ਾ ਕਰਨ ਤੋਂ ਬਾਅਦ ਸੁਰਤ ਨਾ ਰਹੀ ਹੋਵੇ, ਇਸ ਕਰਕੇ ਮਾਚਿਸ ਜਿਹੜੀ ਉਹਦੇ ਹੱਥੋਂ ਖਿਲਰ ਗਈ ਹੋਵੇ ਬੰਦੇ ਦੇ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ, ਬਿਲਕੁਲ ਤਸਵੀਰਾਂ ਦੇਖ ਸਕਦੇ ਹੋ। ਉੱਥੇ ਹੈਰਾਨਗੀ ਵਾਲੀ ਗੱਲ ਹੈ, ਜਿਹੜਾ ਲਿਫਾਫਾ ਤੁਹਾਨੂੰ ਦਿਖਾਉਂਦੇ ਬਿਲਕੁਲ ਗਿੱਲਾ ਪਿਆ, ਦੇਖ ਸਕਦੇ ਹੋ ਉੱਥੇ ਪਾਣੀ ਆ, ਦੇਖੋ।
ਪਰ ਮਾਚਿਸ ਜਿਹੜੀ ਹੈ ਬਿਲਕੁਲ ਸਾਫ਼ ਹੈ। ਸਾਫ਼ ਜ਼ਾਹਿਰ ਹੁੰਦਾ ਹੈ ਕਿ ਲੋਕੀ ਇੱਥੇ ਆਉਂਦੇ ਆ। ਇੰਜੈਕਸ਼ਨ ਇੱਕ ਹੋਰ ਦਿਖਾਣ ਵਿੱਚ ਕੁਝ ਭਰਿਆ ਹੋਇਆ ਯਾਰ, ਕੀ ਖਾਲੀ ਹੈ, ਭਰਿਆ ਹੋਇਆ ਨਾ, ਪਤਾ ਨਹੀਂ ਕੀ ਹੈ। ਸੋ ਇੱਕ ਹੋਰ ਤੁਹਾਨੂੰ ਦਿਖਾਉਣ ਦੇ ਇੱਥੇ ਇੰਜੈਕਸ਼ਨ ਪਿਆ, ਪਤਾ ਨਹੀਂ ਇਹਦੇ ਵਿੱਚ ਕੀ ਹੈ ਜਾਂ ਕੀ ਨਹੀਂ। ਡਿੱਗ ਗਿਆ ਥੱਲੇ, ਚਲੋ।
ਥੱਲੇ ਬਹੁਤ ਇੰਜੈਕਸ਼ਨ ਦੇ।
ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਥੱਲੇ ਕਿੰਨੇ ਇੰਜੈਕਸ਼ਨ ਜਿਹੜੇ ਆ ਖਿਲ ਰਹੇ ਹੋਏ ਆ। ਕਾਫੀ ਭਾਰੀ ਮਾਤਰਾ ਦੀ ਜੇ ਗੱਲ ਕਰੀਏ, ਕਾਫੀ ਭਾਰੀ ਮਾਤਰਾ ਤੇ ਜਿਹੜਾ ਇੱਥੇ ਨਸ਼ਾ ਜਿਹੜਾ ਕੀਤਾ। ਇਹ ਨੇ ਤਸਵੀਰਾਂ ਕਪੂਰਥਲੇ ਸ਼ਹਿਰ ਦੀਆਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸ਼ੁਰੂਆਤ ਤੁਸੀਂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਜਿਹੜਾ ਲੜਕਾ ਆ ਦੌੜਦਾ ਹੋਇਆ ਨਜ਼ਰ ਆਇਆ ਤੇ ਉਸ ਤੋਂ ਬਾਅਦ ਜਿਹੜੀ ਗਰਾਊਂਡ ਦੇ ਵਿੱਚੋਂ ਨਿਕਲਿਆ ਉਹ ਵੀ ਦਿਖਾ ਦੇ। ਤੁਹਾਨੂੰ ਦੱਸ ਦਈਏ ਵੀ ਇੱਥੇ ਗਰਾਊਂਡ ਹੈ, ਬੱਚੇ ਹੋ ਸਕਦਾ ਕਿ ਇੱਥੇ ਖੇਲਣ ਆਉਂਦੇ ਹੋਣ। ਇਹ ਗੱਲ ਹੈ, ਇੰਜੈਕਸ਼ਨ ਪੈਰਾਂ ਤੇ ਨਾ ਵਾਲੀ ਯਾਰ, ਧਿਆਨ ਨਾਲ ਸਾਰੇ। ਸੋ ਤਸਵੀਰਾਂ ਦਿਖਾਉਂਦੇ, ਇੱਥੇ ਅੱਗ ਵੀ ਬਾਲੀ ਗਈ ਸੀਗੀ, ਦੇਖ ਸਕਦੇ ਹੋ। ਕਿੱਥੇ ਕਿੱਥੇ ਆ?
ਕੰਧ ਦੇ ਕੋਲੋਂ ਲੰਘ ਗਏ ਨੇ।
ਬਾਕੀ ਦੇਖ ਲਿਆ ਸਾਰਾ, ਅੰਦਰ ਜਾ ਕੇ ਘੁੰਮ ਲਿਆ ਸਾਰਿਆਂ ਨੇ। ਸੋ ਇਹ ਨੇ ਤਸਵੀਰਾਂ ਕਪੂਰਥਲੇ ਸ਼ਹਿਰ ਦੀਆਂ। ਤੁਹਾਨੂੰ ਦੱਸ ਦਈਏ ਕਿ ਇੱਥੇ ਜੇ ਕੋਲ ਦੀ ਆਸੇ-ਪਾਸੇ ਜੇ ਗੱਲ ਕਰੀਏ, ਇੱਥੇ ਗਰਾਊਂਡ ਵੀ ਪੈਂਦੀ ਆ ਤੇ ਬੱਚੇ ਵੀ ਇੱਥੇ ਖੇਡਣ ਆਉਂਦੇ ਆ। ਪਰ ਜਿਹੜੇ ਕਹਿੰਦੇ ਆ ਨਾ ਕਿ ਜਦੋਂ ਵੀ ਕੋਈ ਜਦੋਂ ਚੀਜ਼ ਸ਼ੁਰੂ ਹੁੰਦੀ ਹੈ, ਜਦੋਂ ਵੀ ਕਿਸੇ ਚੀਜ਼ ਦੀ ਕੋਈ ਸ਼ੁਰੂਆਤ ਹੁੰਦੀ ਹੈ, ਤੇ ਹਮੇਸ਼ਾ ਦੇਖਣ ਤੋਂ ਹੀ ਹੁੰਦੀ ਹੈ। ਇਸ ਕਰਕੇ ਜਦੋਂ ਇੱਥੇ ਬੱਚੇ ਖੇਲਣ ਆਉਂਦੇ ਆ, ਜੇ ਕੋਈ ਬੱਚਾ ਇਸ ਤਰ੍ਹਾਂ ਦੇ ਵਿਅਕਤੀ ਨੂੰ ਦੇਖੇਗਾ ਕਿ ਉਹ ਪੰਨੀ ਦੇ ਉੱਪਰ ਇਸ ਤਰ੍ਹਾਂ ਦੀ ਕਿਹੜੀ ਚੀਜ਼ ਕਰ ਰਿਹਾ ਹੈ ਜਾਂ ਇੰਜੈਕਸ਼ਨ ਜਿਹੜਾ ਹੈ ਆਪਣੇ ਆਪ ਲਗਾ ਰਿਹਾ ਹੈ, ਤੇ ਬੱਚੇ ਦੇ ਉੱਤੇ ਕਈ ਵਾਰੀ ਕੀ ਹੁੰਦਾ ਹੈ ਕਿ ਦਿਮਾਗ ਦੇ ਉੱਤੇ ਸਾਰੀ ਚੀਜ਼ਾਂ ਬੈਠਣੀਆਂ ਸ਼ੁਰੂ ਹੋ ਜਾਂਦੀਆਂ ਕਿ ਸ਼ਾਇਦ ਅਸੀਂ ਵੀ ਆਹ ਚੀਜ਼ ਕਰਕੇ ਦੇਖੀਏ, ਕਿਉਂਕਿ ਹਮੇਸ਼ਾ ਦੇਖਣ ਤੋਂ ਹੀ ਸ਼ੁਰੂਆਤ ਹੁੰਦੀ ਹੈ। ਸੋ ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਦੇ ਅੱਗੇ ਕਿ ਇਸ ਚੀਜ਼ ਵੱਲ ਵੀ ਧਿਆਨ ਦਿੱਤਾ ਜਾਵੇ। ਵੈਸੇ ਤਾਂ ਜੇ ਗੱਲ ਕਰੀਏ ਕਿ ਕਪੂਰਥਲਾ ਜਿਹੜੇ ਐਸਐਸਪੀ ਮੈਡਮ ਆਈਪੀਐਸ ਵਤਸਲਾ ਗੁਪਤਾ ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਪਿਛਲੇ ਦਿਨ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਗੈਂਗਸਟਰ ਦਾ ਗਰੁੱਪ ਵੀ ਫੜਿਆ ਗਿਆ, ਕਾਫੀ ਅਸਲਾ ਵੀ ਉਹਨਾਂ ਨੇ ਫੜਿਆ ਹੈ, ਖੇਪ ਵੀ ਕਾਫੀ ਫੜੀ ਹੈ। ਸੋ ਇਸ ਕਰਕੇ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਚੀਜ਼ਾਂ ਵੱਲ ਵੀ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜਾ ਬੱਚਿਆਂ ਦਾ ਫਿਊਚਰ ਆ ਹਮੇਸ਼ਾ ਬ੍ਰਾਈਟ ਰਹੇ, ਕਿਸ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸੋ ਤਸਵੀਰਾਂ ਤੁਹਾਨੂੰ ਬਾਹਰ ਦੀਆਂ ਇੱਕ ਵਾਰੀ ਦਿਖਾ ਦਿੰਦੇ ਆ ਕਿ ਜਿਹੜਾ ਇੱਥੇ ਮਾਹੌਲ ਸੀਗਾ ਉਹ ਕਿਸ ਤਰ੍ਹਾਂ ਸੀਗਾ। ਤੇ ਰਾਤ ਦੇ ਸਮੇਂ ਜਦੋਂ ਅਸੀਂ ਆਏ ਸੀਗੇ, ਚਮਗਾਦੜ ਆਪਾਂ ਆਏ ਕਿੱਧਰੋਂ ਸੀਗੇ ਯਾਰ? ਕੰਨ ਢੱਕ ਲਓ ਯਾਰ, ਕੰਨ ਢੱਕ ਲਓ ਸਾਰੇ, ਬਾਹਰ ਆ ਜਾਓ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਾਰੀ ਬਗੈਰ ਲਾਈਟ ਤੋਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜੀ ਜਗ੍ਹਾ ਦੇ ਵਿੱਚ ਆਏ ਸੀ। ਸੋ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਲਾਈਟ ਜਰਾ ਥੱਲੇ ਕਰਕੇ ਦਿਖਾ ਦੇਵੇ। ਸੋ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਕਿੰਨਾ ਹਨੇਰਾ ਇੱਥੇ। ਹੁਣ ਲਾਈਟ ਦੇ ਨਾਲ ਤੁਹਾਨੂੰ ਬਿਲਡਿੰਗ ਦਿਖਾਉਂਦੇ ਹਾਂ ਕਿ ਉਹ ਬਿਲਡਿੰਗ ਕਿਹੜੀ ਸੀ। ਸੋ ਇਹ ਹੈ ਉਹ ਖੰਡਰ ਬਿਲਡਿੰਗ ਜਿਹਦੇ ਵਿੱਚ ਅਸੀਂ ਆਏ ਸੀਗੇ। ਸਾਨੂੰ ਨਹੀਂ ਪਤਾ ਇਹ ਬਿਲਡਿੰਗ ਕਿਸ ਚੀਜ਼ ਦੀ ਹੈ ਜਾਂ ਇੱਥੇ ਪਹਿਲੇ ਕੀ ਸੀਗਾ, ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਨਾ ਹੀ ਅਸੀਂ ਦੱਸਦੇ ਹਾਂ। ਪਰ ਹੈਰਾਨਗੀ ਵਾਲੀ ਗੱਲ ਹੈ, ਜਿਸ ਤਰ੍ਹਾਂ ਅਸੀਂ ਅੱਗੇ ਵੀ ਆਪਣੀ ਖਬਰਾਂ ਦੇ ਵਿੱਚ ਦੱਸਿਆ ਸੀਗਾ ਕਿ ਜਿਹੜੀਆਂ ਵੀ ਖਾਲੀ ਬਿਲਡਿੰਗਸ ਜਿਹੜੀਆਂ ਹੈਗੀਆਂ, ਉਹ ਚਾਹੇ ਸਰਕਾਰੀ ਹੋਵੇ ਚਾਹੇ ਕੋਈ ਪ੍ਰਾਈਵੇਟ ਹੋਵੇ, ਪਰ ਉੱਥੇ ਜਿਹੜਾ ਆ ਨਸ਼ੇ ਦਾ ਜਿਹੜਾ ਗੜ੍ਹ ਜਿਹੜਾ ਬਣ ਚੁੱਕਾ ਹੈ। ਸੋ ਤਸਵੀਰਾਂ ਦੇ ਵਿੱਚ ਸਾਫ਼ ਜ਼ਾਹਿਰ ਹੋਇਆ ਜਦੋਂ ਦੇਖਿਆ ਕਿ ਮਾਚਸ ਦੀ ਡੱਬੀਆਂ ਵੀ ਸੁੱਕੀਆਂ ਪਈਆਂ, ਪਾਣੀ ਵੀ ਉੱਥੇ ਖਿਲਰਿਆ ਪਿਆ ਸੀਗਾ, ਪਰ ਡੱਬੀ ਬਿਲਕੁਲ ਸੁੱਕੀ ਸੀਗੀ। ਤੇ ਉਸ ਤੋਂ ਬਾਅਦ ਇੰਨੀਆਂ ਪੰਨੀਆਂ ਉੱਥੇ ਖਿਲਰੀਆਂ ਪਈਆਂ ਸੀ, ਇੰਜੈਕਸ਼ਨਸ ਖਿਲਰੇ ਪਏ ਸੀ, ਗੱਦੇ ਵਿਛਾਏ ਹੋਏ ਸੀਗੇ। ਹੋ ਸਕਦਾ ਕਿ ਕੋਈ ਥਰਡ ਜੈਂਡਰ ਨੂੰ ਵੀ ਇੱਥੇ ਲੈ ਕੇ ਆਇਆ ਜਾਵੇ ਜਾਂ ਕੋਈ ਕੁੜੀ ਵੀ ਕੋਈ ਲੈ ਕੇ ਕਿਸ ਤਰ੍ਹਾਂ ਦੀ ਆ ਸਕਦਾ। ਸੋ ਪ੍ਰਸ਼ਾਸਨ ਵਾਲੇ ਚੀਜ਼ ਜਿਹੜੀ ਹੈ ਬਿਲਕੁਲ ਧਿਆਨ ਇਸ ਚੀਜ਼ ਵੱਲ ਦਿੱਤਾ ਜਾਵੇ ਤਾਂ ਕਿ ਕਿਸੇ ਵੀ ਬੱਚੇ ਦਾ ਜਿਹੜਾ ਫਿਊਚਰ ਹੈ ਉਹ ਬਿਲਕੁਲ ਖਰਾਬ ਨਾ ਹੋਵੇ। ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਤੋਂ ਲੈ ਕੇ ਜਦੋਂ ਅਸੀਂ ਸੁਭਾਨਪੁਰ, ਸੁਲਤਾਨਪੁਰ, ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਲੈ ਕੇ ਜਦੋਂ ਸੁਲਤਾਨਪੁਰ ਅਸੀਂ ਜਾਂਦੇ ਹਾਂ, ਉਸ ਰੋਡ ਦੇ ਉੱਤੇ ਇਹ ਜਿਹੜੀ ਜਗ੍ਹਾ ਪੈਂਦੀ ਹੈ ਕਿ ਖੁੱਲੀ ਜਿਹੀ ਗਰਾਊਂਡ ਹੈ, ਉਸ ਗਰਾਊਂਡ ਦੇ ਵਿੱਚ ਇਹ ਜਗ੍ਹਾ ਬਣੀ ਹੋਈ ਹੈ ਜਿੱਥੇ ਲੋਕੀ ਨਸ਼ਾ ਕਰਦੇ ਆ। ਸੋ ਬੱਚੇ ਵੀ ਇੱਥੇ ਆ ਕੇ ਬੈਟ ਬਾਲਸ ਖੇਡਦੇ ਆ, ਕ੍ਰਿਕਟ ਖੇਡਦੇ ਆ। ਸੋ ਜਦੋਂ ਉਹ ਇਸ ਤਰ੍ਹਾਂ ਦੀ ਚੀਜ਼ਾਂ ਦੇਖਣਗੇ ਤੇ ਬਿਲਕੁਲ ਕਈ ਵਾਰੀ ਦੇਖਣ ਦੇ ਨਾਲ ਹੀ ਜਿੱਦਾਂ ਚੀਜ਼ਾਂ ਤੁਹਾਨੂੰ ਮੈਂ ਅੱਗੇ ਵੀ ਕਿਹਾ ਕਿ ਸ਼ੁਰੂ ਹੁੰਦੀਆਂ, ਸੋ ਕਿਸੇ ਦਾ ਫਿਊਚਰ ਕਦੀ ਖਰਾਬ ਨਾ ਹੋਵੇ। ਇਸ ਕਰਕੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਚੀਜ਼ਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਤਾਂ ਕਿ ਨਸ਼ੇ ਨੂੰ ਜਿਹੜੀ ਹੈ ਬਿਲਕੁਲ ਰੋਕ ਜਿਹੜੀ ਹੈ ਲੱਗ ਸਕੇ ਤੇ ਜਿਹੜਾ ਪੰਜਾਬ ਹੈ ਪਹਿਲੀ ਤਰ੍ਹਾਂ ਜਿਹੜਾ ਫਿਰ ਦੁਬਾਰਾ ਖੁਸ਼ਹਾਲ ਹੋ ਸਕੇ। ਸੋ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਰਿਤਿਕ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।